ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਜਿੰਨੀਆਂ ਵੀ ਵੀਡੀਓ ਵਿੱਚ ਕਲੈਕਸ਼ਨਾਂ ਮੈਂ ਐਡ ਕੀਤੀਆਂ ਨੇ, ਸਾਰੀਆਂ ਹੀ ਸਮਰ ਸਪੈਸ਼ਲ ਨੇ, ਗਰਮੀਆਂ ਲਈ ਸਪੈਸ਼ਲ ਕਲੈਕਸ਼ਨਾਂ ਆਈਆਂ ਨੇ ਤੇ ਸੂਟ ਸਾਰੇ ਹੀ ਬਹੁਤ ਜ਼ਿਆਦਾ ਸਸਤੇ ਨੇ, ਰੇਟ ਬਹੁਤ ਜ਼ਿਆਦਾ ਅਫੋਰਡੇਬਲ ਨੇ। ਫਸਟ ਕਲੈਕਸ਼ਨ ਜੋ ਚੱਲ ਰਹੀ ਹੈ, ਇਹ ਆਫਰ ਤੇ ਆ। ਇਹ ਸਲੱਬ ਕਾਟਨ ਦੀ ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ, ਆਲ ਓਵਰ ਪ੍ਰਿੰਟਡ ਹੈ। ਬਾਟਮ ਵੀ ਸਲੱਬ ਕਾਟਨ ਦਾ ਆਏਗਾ, ਪ੍ਰਿੰਟਡ ਹੈ ਆਲ ਓਵਰ ਬਾਟਮ ਵੀ। ਦੁਪੱਟਾ ਨਾਲ ਤੁਹਾਨੂੰ ਕਾਟਨ ਦਾ ਮਿਲੇਗਾ ਤੇ ਉਹ ਵੀ ਆਲ ਓਵਰ ਪ੍ਰਿੰਟਡ ਹੈ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਅੱਠ ਸੌ ਰੁਪਿਆਂ ਦੇ ਵਿੱਚ ਤੇ ਦੋਨੋਂ ਸੂਟ ਤੁਸੀਂ ਹੀ ਸਿਲੈਕਟ ਕਰਨੇ ਆਪਣੀ ਚੋਇਸ ਦੇ ਅਕੋਰਡਿੰਗਲੀ। ਅੱਠ ਸੌ ਵਿੱਚ ਦੋ ਸੂਟ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ, ਹੋਮ ਡਿਲੀਵਰੀ ਬਿਲਕੁਲ ਫ੍ਰੀ ਹੈ, ਕੋਈ ਵੀ ਚਾਰਜਸ ਐਕਸਟਰਾ ਨਹੀਂ ਲੱਗਣਗੇ। ਸਿਰਫ ਤੇ ਸਿਰਫ ਅੱਠ ਸੌ ਰੁਪਿਆਂ ਦੇ ਵਿੱਚ ਦੋ ਸੂਟ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਰੰਗ ਜਿਹੜੇ ਨੇ ਇਹ ਕਾਫੀ ਅਵੇਲੇਬਲ ਨੇ। ਇਹਨਾਂ ਵਿੱਚ ਲਗਭਗ ਪੰਜਾਹ ਰੰਗ ਅਵੇਲੇਬਲ ਨੇ ਤੇ ਸਾਰੇ ਹੀ ਰੰਗ ਬਹੁਤ ਪਿਆਰੇ ਸੋਹਣੇ ਨੇ। ਕੁਆਲਿਟੀ ਬਹੁਤ ਵਧੀਆ। ਤੁਹਾਨੂੰ ਇੱਕ ਸੂਟ ਚਾਰ ਸੌ ਵਿੱਚ ਪਏਗਾ, ਬਟ ਇਹ ਕਿ ਇਹਨਾਂ ਦਾ ਦੋ ਤੁਸੀਂ ਮਿਨੀਮਮ ਬਾਈ ਕਰਨੇ ਨੇ ਸੂਟ। ਸਿੰਗਲ ਸੂਟ ਤੇ ਆਫਰ ਨਹੀਂ ਹੈ, ਸਿੰਗਲ ਸੂਟ ਤੁਹਾਨੂੰ ਜ਼ਿਆਦਾ ਕੋਸਟਲੀ ਪਏਗਾ। ਸਿਰਫ ਤੇ ਸਿਰਫ ਅੱਠ ਸੌ ਰੁਪਿਆਂ ਦੇ ਵਿੱਚ ਕਾਟਨ ਦੇ ਦੋ ਸੂਟ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਦੇ ਨਾਲ ਢਾਈ ਮੀਟਰ ਦੇ ਨੀਅਰ ਅਬਾਊਟ ਦਾ ਹੀ ਤੁਹਾਨੂੰ ਦੁਪੱਟੇ ਦਾ ਫੈਬਰਿਕ ਮਿਲ ਜੇਗਾ। ਰੰਗ ਸਾਰੇ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਸਾਰੇ ਰੰਗ ਰੈਡੀ ਕੀਤੇ ਗਏ ਨੇ। ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਐਡ ਕੀਤਾ ਹੈ। ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ। ਆਲ ਓਵਰ ਪ੍ਰਿੰਟਡ ਸੂਟ ਵਿੱਚ ਨਵੇਂ ਸੂਟ ਆਏ ਨੇ। ਇਹ ਤੁਹਾਨੂੰ ਲਾਈ ਟੈਬੀ ਜਿਹੜਾ ਲਾਈਨਿੰਗ ਦਾ ਜਾਰਜਟ ਦਾ ਬਹੁਤ ਹੀ ਜ਼ਿਆਦਾ ਡਿਮਾਂਡ ਵਾਲਾ ਸੂਟ ਹੈ, ਉਹ ਆਇਆ ਹੈ। ਇਹ ਵੀ ਤੁਸੀਂ ਦੋ ਸੂਟ ਹੀ ਸਿਲੈਕਟ ਕਰਨੇ ਹੋਣਗੇ, ਦੋਵੇਂ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਸਿਲੈਕਟ ਕਰ ਲੋਗੇ। ਹੈਗਾ ਤਾਂ ਸੂਟ ਸਾਢੇ ਤਿੰਨ ਮੀਟਰ ਦਾ, ਪਰ ਬਾਹਰ ਵੱਡਾ ਹੈ, ਜਿਵੇਂ ਪੰਜ ਮੀਟਰ ਦਾ ਸੂਟ ਬਣ ਜਾਂਦਾ ਉਵੇਂ ਇਹ ਸੂਟ ਬਣ ਜਾਏਗਾ। ਅੱਠ ਸੌ ਦੇ ਵਿੱਚ ਇਹ ਦੋ ਸੂਟ ਨੇ। ਟੈਬੀ ਲਾਈਨਨ ਦਾ ਜਾਰਜਟ ਦਾ ਫੈਬਰਿਕ ਹੈ, ਬਾਰੇ ਦਾ ਕਾਫੀ ਵੱਡਾ ਹੈ। ਰੰਗ ਇਹਦੇ ਵਿੱਚ ਲਗਭਗ ਤੀਹ ਤੋਂ ਬੱਤੀ ਆਉਣਗੇ, ਸਾਰੇ ਰੰਗ ਅਵੇਲੇਬਲ ਨੇ। ਇਹ ਵਾਲਿਆਂ ਸੂਟਾਂ ਵਿੱਚ ਲਗਭਗ ਤੀਹ ਤੋਂ ਪੈਂਤੀ ਰੰਗ ਅਵੇਲੇਬਲ ਨੇ ਅਤੇ ਸਾਰੇ ਹੀ ਸੂਟ ਜਿਹੜੇ ਨੇ ਤੁਹਾਨੂੰ ਉਹ ਪ੍ਰਿੰਟਡ ਮਿਲਣਗੇ। ਤੁਸੀਂ ਦੋ ਸੂਟ ਚਾਹੇ ਆਪਣੇ ਅਕੋਰਡਿੰਗਲੀ ਸੇਮ ਸੇਮ ਬਾਈ ਕਰਨਾ ਚਾਹੁੰਦੇ ਹੋ ਵੀ ਮਿਲ ਜੇਗਾ ਅਤੇ ਜੇਕਰ ਤੁਸੀਂ ਵੱਖਰਾ ਵੱਖਰਾ ਚਾਹੁੰਦੇ ਹੋ ਵੀ ਮਿਲ ਜੇਗਾ। ਅੱਠ ਸੌ ਦੇ ਵਿੱਚ ਤੁਹਾਨੂੰ ਇਹ ਦੋ ਸੂਟ ਮਿਲ ਜਾਣਗੇ। ਆਫਰਾਂ ਵਾਲੇ ਸੂਟ ਨੇ, ਇਸੇ ਲਈ ਅੱਜ ਸਪੈਸ਼ਲ ਇਹ ਸੂਟ ਲੈ ਕੇ ਆਈ ਹਾਂ। ਸਾਰੇ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰਦੇ ਨੇ ਅਤੇ ਪ੍ਰਿੰਟਡ ਜਿਹੜੇ ਨੇ ਬੜੇ ਸਮਰ ਸਪੈਸ਼ਲ ਨੇ, ਬੜੇ ਕੂਲ ਜਿਹੇ ਪ੍ਰਿੰਟ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਵਿੱਚ। ਜਿੰਨੇ ਵੀ ਸਾਰੇ ਹੀ ਪ੍ਰਿੰਟ ਨੇ, ਡਿਜ਼ਾਈਨ ਇੱਕ ਤੋਂ ਇੱਕ ਨੇ, ਹਰ ਇੱਕ ਨੂੰ ਪਸੰਦ ਆਉਣ ਵਾਲੇ ਕਲਰ, ਡਿਜ਼ਾਈਨ ਅਤੇ ਫੈਬਰਿਕ ਹੈ। ਬਹੁਤ ਪਿਆਰੇ ਸੂਟ ਨੇ, ਰੰਗ ਬੜੇ ਸੋਹਣੇ ਨੇ ਅਤੇ ਹਮੇਸ਼ਾ ਹੀ ਕੋਸ਼ਿਸ਼ ਕਰਦੀ ਹਾਂ ਕਿ ਜਿੰਨੇ ਵੀ ਸਸਤੇ ਹੋ ਪਾਉਣ ਇੱਥੇ ਸੂਟ ਲੈ ਕੇ ਆਵਾਂ। ਆਫਰਾਂ ਵਿੱਚ ਹੋਣ ਤਾਂ ਮੈਂ ਸਭ ਤੋਂ ਪਹਿਲਾਂ ਇੱਥੇ ਲੈ ਕੇ ਆਉਂਦੀ ਹਾਂ। ਇਹ ਸੂਟ ਜਿਹੜੇ ਨੇ ਆਲਵੇਜ਼ ਟਰੈਂਡ ਵਿੱਚ ਰਹਿੰਦੇ ਨੇ, ਹਮੇਸ਼ਾ ਇਹਨਾਂ ਦੀ ਡਿਮਾਂਡ ਰਹਿੰਦੀ ਹੈ, ਕਸਟਮਰ ਡਿਮਾਂਡ ਕਰਦੇ ਰਹਿੰਦੇ ਨੇ।
ਇਹ ਬੰਦਨੀ ਸਟਾਈਲ ਦਾ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਵਾਲਾ ਢਾਈ ਮੀਟਰ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਦੁਪੱਟਾ ਵੀ ਜਿਹੜਾ ਉਹ ਵੀ ਬੰਦਨੀ ਸਟਾਈਲ ਦਾ ਡਿਜੀਟਲ ਪ੍ਰਿੰਟ ਦੇ ਨਾਲ ਲਗਭਗ ਢਾਈ ਮੀਟਰ ਦਾ ਹੀ ਮਿਲੇਗਾ। ਬਾਟਮ ਇਹਦਾ ਜਾਰਜਟ ਦਾ ਢਾਈ ਮੀਟਰ ਦਾ ਤੁਹਾਨੂੰ ਪਲੇਨ ਮਿਲੇਗਾ। ਬਾਟਮ ਜਿਹੜਾ ਹੈ ਉਹ ਜਾਰਜਟ ਦਾ, ਦੁਪੱਟਾ ਤੇ ਜਿਹੜਾ ਟੌਪ ਦਾ ਫੈਬਰਿਕ ਹੈ ਉਹ ਤੁਹਾਨੂੰ ਮਿਲੇਗਾ ਔਰਗੈਂਜ਼ਾ ਦਾ। ਇਹਦੇ ਵਿੱਚ ਆਏ ਦਿਨ ਕੋਈ ਨਾ ਕੋਈ ਨਵਾਂ ਰੰਗ ਐਡ ਹੁੰਦਾ ਰਹਿੰਦਾ ਹੈ, ਇਸ ਲਈ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਦੋਂ ਵੀ ਆਉਣ ਉਹ ਉਦੋਂ ਹੀ ਇਹਨਾਂ ਦੇ ਜਿਹੜੇ ਅਵੇਲੇਬਲ ਕਲਰ ਹੋਣ ਇੱਥੇ ਐਡ ਕਰਦੇ ਹਾਂ, ਤਾਂ ਕਿ ਤੁਹਾਡੇ ਤੱਕ ਜੋ ਵੀ ਇਹਨਾਂ ਦੀ ਅਵੇਲੇਬਿਲਟੀ ਅਤੇ ਨਿਊ ਕਲਰ ਆਏ ਨੇ ਪਹੁੰਚ ਜਾਣ। ਸਿਰਫ ਅਤੇ ਸਿਰਫ ਚਾਰ ਸੌ ਦੇ ਵਿੱਚ, ਪ੍ਰਾਈਸ ਬਹੁਤ ਜ਼ਿਆਦਾ ਅਫੋਰਡੇਬਲ ਹੈ। ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਟੌਪ ਜਿਹੜਾ ਪ੍ਰਿੰਟਡ ਹੈ, ਸ਼ਰਟ ਵੀ ਬਾਟਮ ਪਲੇਨ ਆਏਗਾ। ਇਹ ਵਾਲੇ ਥੋੜ੍ਹੇ ਜਿਹੇ ਰੰਗ ਇੱਥੇ ਐਡ ਹੋ ਗਏ ਨੇ, ਬਾਕੀ ਇਹ ਜਿਹੜੀ ਹੁਣ ਇਸ ਵੇਲੇ ਤੁਹਾਡੇ ਸਕਰੀਨ 'ਤੇ ਸੂਟ ਚੱਲ ਰਹੇ ਨੇ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਕੋਟਨ ਦਾ ਤੁਹਾਨੂੰ ਸੂਟ ਮਿਲੇਗਾ। ਕੈਮਰਿਕ ਕੋਟਨ ਦੀ ਸ਼ਰਟ ਆਏਗੀ ਡਿਜੀਟਲ ਪ੍ਰਿੰਟ ਦੇ ਨਾਲ ਢਾਈ ਮੀਟਰ ਦੀ, ਬਾਟਮ ਕੈਮਰਿਕ ਕੋਟਨ ਦਾ ਆਏਗਾ, ਉਹ ਵੀ ਪ੍ਰਿੰਟ ਦੇ ਨਾਲ ਆਏਗਾ ਅਤੇ ਕੁਛ ਨਾਲ ਜਿਹੜਾ ਬਾਟਮ ਹੈ ਉਹ ਪਲੇਨ ਆਏਗਾ। ਦੁਪੱਟਾ ਜਿਹੜਾ ਪਿਓਰ ਕੋਟਨ ਦਾ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। ਪ੍ਰਾਈਸ ਇਹਦਾ ਛੇ ਸੌ ਚਾਲੀ ਰੁਪਏ ਆ। ਕੁਛ ਨਾਲ ਬਾਟਮ ਇਹਨਾਂ ਵਿੱਚ ਪਲੇਨ ਆਏਗਾ ਅਤੇ ਕੁਛ ਨਾਲ ਪ੍ਰਿੰਟਡ। ਬਾਕੀ ਸੂਟ ਜਿਹੜੇ ਨੇ ਸਾਰੇ ਹੀ ਕੋਟਨ ਦੇ ਨੇ। ਛੇ ਸੌ ਚਾਲੀ ਰੁਪਏ ਇਹਨਾਂ ਦਾ ਰੇਟ ਹੈ। ਰੰਗ ਜਿਹੜੇ ਇਹਦੇ ਵਿੱਚ ਲਗਭਗ ਛੱਬੀ ਸਤਾਈ ਰੰਗ ਅਵੇਲੇਬਲ ਹੈਗੇ ਨੇ। ਬਹੁਤ ਸੋਹਣੇ ਰੰਗ ਨੇ, ਡਿਜ਼ਾਇਨ ਬੜੇ ਪਿਆਰੇ ਬਣਾਏ ਗਏ ਨੇ ਗਰਮੀਆਂ ਲਈ ਸਪੈਸ਼ਲ, ਜਿਹੜੇ ਬੜੇ ਹੀ ਕੂਲ ਜਿਹੇ ਡਿਜ਼ਾਇਨ ਹੁੰਦੇ ਨੇ ਉਹ ਰੈਡੀ ਕੀਤੇ ਗਏ ਨੇ ਅਤੇ ਰੰਗ ਜਿਹੜੇ ਸਾਰੇ ਹੀ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਐਡ ਕੀਤੇ ਗਏ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਰੰਗ, ਡਿਜ਼ਾਇਨ, ਪੈਟਰਨ ਜੋ ਵੀ ਇੱਥੇ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਇਹ ਵਾਲਾ ਵੀ ਜਿਹੜਾ ਨਵਾਂ ਆਰਟੀਕਲ ਲਾਂਚ ਹੋਇਆ, ਬਾਟਮ ਜਿਹੜਾ ਚਿਕਨਕਾਰੀ ਵਰਕ ਦੇ ਨਾਲ ਐਮਬਰਾਇਡਰਡ ਆਏਗਾ। ਸਲੱਬ ਕੋਟਨ ਦੀ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਨਾਲ ਸ਼ਰਟ ਆਏਗੀ। ਪਲਾਜ਼ੋ ਦਾ ਜਾਂ ਬਾਟਮ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਐਮਬਰਾਇਡਰਡ ਕੱਟ ਵਰਕ ਵਾਲਾ ਆਏਗਾ। ਦੁਪੱਟਾ ਇਹਦਾ ਕੋਟਾ ਚੈੱਕ ਦਾ ਆਏਗਾ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਕਿ ਬਾਰਾਂ ਤੇਰਾਂ ਹੈ ਨੇ, ਜ਼ਿਆਦਾ ਰੰਗ ਅਜੇ ਨਹੀਂ ਆਏ। ਨੈਕਸਟ ਵੀਕ ਮੇਬੀ ਇਹਨਾਂ ਵਿੱਚ ਹੋਰ ਰੰਗ ਵੀ ਅਪਡੇਟ ਹੋ ਜਾਣ। ਇਹ shirt all over pure cotton ਦੀ, ਕੈਮਰਿਕ ਕੋਟਨ ਦੀ, ਡਿਜੀਟਲ ਬ੍ਰਾਂਡ ਡਿਜੀਟਲ ਪ੍ਰਿੰਟ ਨਾਲ ਆਏਗੀ ਢਾਈ ਮੀਟਰ ਦੀ। ਬਾਟਮ ਚਿਕਨਕਾਰੀ ਪਲਾਜ਼ੋ ਦਾ ਆਏਗਾ। ਉਹਦੇ ਜਿਹੜਾ ਵੈਸੇ ਤੇ ਫੈਬਰਿਕ ਦੋ ਮੀਟਰ ਦਾ, ਪਰ ਵੱਡਾ ਬਾਰ ਹੈ, ਇਸ ਲਈ ਉਹ ਢਾਈ ਮੀਟਰ ਦੇ ਨੀਅਰ ਅਬਾਊਟ ਜਿਹੜੀ ਅਸੀਂ ਬਾਟਮ ਬਣਾਉਂਦੇ ਹਾਂ ਬਣ ਜਾਏਗੀ। ਦੁਪੱਟਾ ਕੋਟਾ ਚੈੱਕ ਦਾ ਆਏਗਾ ਅਤੇ ਇਹਦੀ ਫੋਰ ਸਾਈਡਸ 'ਤੇ ਬਹੁਤ ਵਧੀਆ ਸਕੈਲਪਿੰਗ ਹੋਈ ਹੈ। ਇਹਨਾਂ ਦਾ ਰੇਟ ਜਿਹੜਾ ਅੱਠ ਸੌ ਚਾਲੀ ਰੁਪਏ ਆ। ਰੰਗ ਇਹਨਾਂ ਵਿੱਚ ਚੌਦਾਂ ਨੇ। ਇਹ ਵਾਲੀ ਜਿਹੜੀ ਪਿਓਰ ਕੋਟਨ ਦੀ ਸ਼ਿਮਰ ਸ਼ਰਟ ਡਿਜੀਟਲ ਪ੍ਰਿੰਟ ਨਾਲ ਆਈ ਹੈ, ਬਾਟਮ ਕੋਟਨ ਦਾ ਸੈਲਫ ਪ੍ਰਿੰਟ ਨਾਲ ਆਏਗਾ, ਐਮਬਰਾਇਡਰਡ ਵਰਕ ਹੋਇਆ ਨਾਲ ਬਾਟਮ ਤੇ। ਦੁਪੱਟਾ ਜਿਹੜਾ ਆਏਗਾ ਕੋਟਨ ਦਾ ਆਏਗਾ ਡਿਜੀਟਲ ਪ੍ਰਿੰਟ ਨਾਲ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਦੁਪੱਟਾ। ਇਹਨਾਂ ਸੂਟਾਂ ਦਾ ਰੇਟ ਹੈ ਇੱਕ ਹਜ਼ਾਰ ਰੁਪਏ ਆ। ਇਹਨਾਂ ਨੂੰ ਆਪਾਂ ਜਿਵੇਂ ਕਿ ਵੈਡਿੰਗਸ, ਛੋਟੇ ਮੋਟੇ ਫੰਕਸ਼ਨ ਹੋਣ, ਉਹਨਾਂ 'ਤੇ ਵੀ ਅਸੀਂ ਵੇਅਰ ਕਰ ਸਕਦੇ ਹਾਂ। ਰੰਗ ਬੜੇ ਪਿਆਰੇ ਨੇ। ਇੱਕ ਹਜ਼ਾਰ ਰੁਪਏ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਬਾਟਮ 'ਤੇ ਸੈਲਫ ਪ੍ਰਿੰਟ ਵੀ ਹੋਇਆ ਹੈ ਅਤੇ ਨਾਲ ਜਿਹੜਾ ਕਿ ਐਮਬਰਾਇਡਰੀ ਵਰਕ ਵੀ ਹੋਇਆ। ਕੁਝ ਕਲੈਕਸ਼ਨਾਂ ਜਿਹੜੀਆਂ ਨੇ ਥੋੜ੍ਹੀਆਂ ਬਹੁਤੀਆਂ ਇੱਧਰ ਉੱਧਰ ਮਿਕਸ ਹੋ ਗਈਆਂ ਨੇ। ਅਗਰ ਉਹ ਜਿਹੜੀਆਂ ਕਲੈਕਸ਼ਨਾਂ ਨੇ ਉਹ ਪਹਿਲੀਆਂ ਦੇ ਨਾਲ, ਰੇਟ ਉਹਨਾਂ ਤੋਂ ਉਹੀ ਹੈ ਜੋ ਪਹਿਲਾਂ ਦੱਸਿਆ ਸੀ। ਬਾਕੀ ਥੋੜ੍ਹੀਆਂ ਬਹੁਤੀਆਂ ਜਦੋਂ ਐਡ ਹੋਈਆਂ ਨੇ ਪਿਕਚਰ ਤਾਂ ਇੱਧਰ ਉੱਧਰ ਹੋ ਗਈਆਂ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ, ਕਿਵੇਂ ਦੇ ਡਿਜ਼ਾਈਨ, ਜਿਵੇਂ ਕਿ ਹੁਣ ਸਮਰ ਸੀਜ਼ਨ ਆ ਗਿਆ ਤਾਂ ਉਹਦੇ ਵਿੱਚ ਕਿਹੜੇ ਕਿਹੜੇ ਸੂਟ ਨਵੇਂ ਨਵੇਂ ਰੰਗਾਂ ਵਿੱਚ ਡਿਜ਼ਾਈਨ ਤੇ ਕਿਵੇਂ ਦੇ ਪ੍ਰਿੰਟ ਵਾਲੇ, ਕਢਾਈਆਂ ਵਾਲੇ, ਕਿਵੇਂ ਦੇ ਵਰਕ ਕਰ ਰਹੇ ਨੇ। ਇਸ ਲਈ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਹੀ ਤੁਹਾਨੂੰ ਜੋ ਨੋਟੀਫਿਕੇਸ਼ਨ ਆਉਣਗੇ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂਗੀ ਤੁਹਾਡੇ ਤੱਕ ਪਹੁੰਚ ਜਾਣਗੇ। ਜੇਕਰ ਕਲੈਕਸ਼ਨਾਂ ਸੋਹਣੀਆਂ ਲੱਗਣ, ਸੂਟ ਪਸੰਦ ਆਉਣ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਜਿਹੜੇ ਸੂਟ ਨੇ ਕਿਵੇਂ ਦੇ ਲੱਗੇ, ਤੇ ਵੀਡੀਓ ਨੂੰ ਆਪਣੇ ਫਰੈਂਡਸ ਭੈਣਾਂ ਤੱਕ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਉਹਨਾਂ ਤੱਕ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟਰੈਂਡ ਕਰ ਰਹੇ ਨੇ ਸੀਜ਼ਨ ਦੇ ਅਕੋਰਡਿੰਗਲੀ ਉਹ ਵੀ ਪਹੁੰਚ ਜਾਣ। ਇਹ ਵਾਲੀ ਕਾਟਨ ਪ੍ਰਿੰਟ ਦੀ ਆਲ ਓਵਰ ਸੂਟ ਆਇਆ ਹੈ। ਟੌਪ ਐਂਡ ਬਾਟਮ the collection ਹੈ। ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲ ਜੇਗਾ। ਇਹ ਤੁਹਾਨੂੰ ਇੱਕ ਸੂਟ ਮਿਲੇਗਾ ਪੰਜ ਸੌ ਦੇ ਵਿੱਚ, ਤੇ ਜੇਕਰ ਤੁਸੀਂ ਦਸ ਸੂਟ ਬਾਈ ਕਰਦੇ ਹੋ, ਜਿਵੇਂ ਕਿ ਬੁਟੀਕ ਵਾਲੀਆਂ ਭੈਣਾਂ ਨੇ ਜਾਂ ਜਿਨ੍ਹਾਂ ਨੇ ਆਪਣੇ ਘਰ ਵਿੱਚ ਵੀ ਰੱਖਣੇ ਹੁੰਦੇ ਆ, ਉਹ ਜੇਕਰ ਦਸ ਸੂਟ ਬਾਈ ਕਰਨਗੀਆਂ ਤਾਂ ਸਿਰਫ ਤੇ ਸਿਰਫ ਛੱਤੀ ਸੌ ਦੇ ਵਿੱਚ ਤੁਹਾਨੂੰ ਉਹ ਸੂਟ ਮਿਲ ਜਾਣਗੇ। ਇੱਕ ਸੂਟ ਤੁਹਾਨੂੰ ਪੰਜ ਸੌ ਦਾ ਪਏਗਾ, ਥੋੜ੍ਹਾ ਮਹਿੰਗਾ ਪਏਗਾ। ਦਸ ਤੁਸੀਂ ਬਾਈ ਕਰੋਗੇ ਤਾਂ ਉਹ ਤੁਹਾਨੂੰ ਸਸਤੇ ਪੈ ਜਾਣਗੇ। ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.